ਵੀ ਇਹਦੇ ਮੰਨ ਕੇ ਵਟ ਏਵਰ ਵੀ ਇੰਨੇ ਕਿ ਟੈਕਨੀਕ ਆ ਚੁੱਕੀ ਆਪਾਂ ਸਾਰੀ ਚੀਜ਼ਾਂ ਠੀਕ ਕਰ ਦਾਂਗੇ ਆਰਟੀਫੀਸ਼ੀਅਲ ਪਾ ਦਾਂਗੇ ਪਰ ਉਹ ਤਾਂ ਹੀ ਪੋਸੀਬਲ ਹੈ ਕਿ ਮੈਂ ਆਪਣੇ ਲੈਵਲ ਤੇ ਐਮੀਬਾਈ ਨੇ ਸਾਰੇ ਕਲਾਕਾਰਾਂ ਨੇ ਕਿਉਂਕਿ ਸਾਡੇ ਲਿੰਕ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਆਪਾਂ ਪੀਜੀਆਈ ਦੇ ਡਾਕਟਰ ਵੀ ਵੇਦਾਂਤਾ ਦੇ ਡਾਕਟਰ ਵੀ ਅਮਰੀਕਾ ਦੇ ਡਾਕਟਰ ਵੀ ਇੰਗਲੈਂਡ ਦੇ ਡਾਕਟਰ ਵੀ ਪੀਡੀਐਸ ਫਾਈਲਾਂ ਸਾਡੇ ਸਾਰਿਆਂ ਦੇ ਮੋਬਾਈਲ 'ਚ ਨੇ ਹਰ ਇੱਕ ਕੰਟਰੀ ਦੇ ਬੈਸਟ ਜਿਹੜੇ ਡਾਕਟਰ ਆ ਟੌਪ ਦੇ ਆਪਣੇ ਵੀ ਆਫਰ ਕਰਦਾ ਸੀ ਚਾਹੇ ਉਹ ਸਾਨੂੰ ਪੇੜ ਸਲਾਹ ਦੇ ਦੇਣਾ ਬੜੇ ਹੈ ਨਾ ਪਰ ਬਾਈ ਹਾਲਾਤ ਬੜੇ ক্রিਟੀਕਲ ਸੀ ਬੋਡੀ ਬਿਲਕੁਲ ਨੋਰਮਲ ਨਜ਼ਰ ਆ ਰਹੀ ਸੀ ਕੋਈ ਬਲੱਡ ਲੀਕੇਜ ਨਹੀਂ ਹੈ ਨਾ ਜਦੋਂ ਬਾਈ ਪਹਿਲੇ ਦਿਨ ਬਾਈ ਨੂੰ ਲੈ ਕੇ ਆਏ ਡਾਕਟਰਾਂ ਨੇ ਉਦੋਂ ਵੀ ਦੱਸਿਆ ਸੀਗਾ ਕਿ ਇਹਦੀ ਜਿਹੜੀ ਸਪਾਇਨ ਇੰਜਰੀ ਸੱਤ ਅੱਠ ਜਗ੍ਹਾ ਤੋਂ ਇਹਦੀ ਰੀੜ ਦੀ ਹੱਡੀ ਡੈਮੇਜ ਇਹਦੀ ਕਰਡਨ ਡੈਮੇਜ ਹੈ ਜਿਹਦੇ ਕਰਕੇ ਜਿਹੜੀਆਂ ਨਸਾਂ ਨੇ ਵੇਇਨਸ ਨੇ ਜਿਹੜੀਆਂ ਬਲੱਡ ਸਪਲਾਈ ਕਰਦੇ ਆ ਸਪੈਸ਼ਲੀ ਜਿਹੜੀ ਐਲਬਨ ਐਲ2 ਅਪ ਟੂ ਐਲ6 ਜਿਹੜੀਆਂ ਨਾੜਾਂ ਨੇ ਜਿਹੜੀਆਂ ਸਾਡਾ ਹੈੱਡ ਜਦੋਂ ਬ੍ਰੇਨ ਕਮਾਂਡ ਦਿੰਦਾ ਤੁਹਾਨੂੰ ਕਰ ਦੋ ਜਾਂ ਗਰਮ ਸਰ ਦੋਣਾ ਕਿਸਨੂੰ ਵਾਸ਼ਰੂਮ ਆਇਆ ਉਹ ਜਿਹੜੀ ਕਮਾਂਡ ਸੀ ਜਿਹੜਾ ਰਿਮੋਟ ਕੰਟਰੋਲ ਕਹਿ ਸਕਦੇ ਆ ਰਿਮੋਟ ਸਿਸਟਮ ਸੀ ਇਹਨਾਂ ਦਾ ਓਨ ਹੀ ਕੰਮ ਕਰ ਰਿਹਾ ਸੀ ਡਾਕਟਰਾਂ ਨੇ ਕਿਹਾ ਵੀ ਇਹਦੀ ਰੀਡ ਦੀ ਹੱਡੀ ਹੈ ਦੇ ਮੰਨ ਕੇ ਵਟ ਐਵਰ ਵੀ ਇੰਨੇ ਟੈਕਨੀਕ ਆ ਚੁੱਕੀ ਆਪਾਂ ਸਾਰੀ ਚੀਜ਼ਾਂ ਠੀਕ ਕਰ ਦਾਂਗੇ ਆਰਟੀਫੀਸ਼ੀਅਲ ਪਾ ਦਾਂਗੇ ਪਰ ਉਹ ਤਾਂ ਹੀ ਪੋਸੀਬਲ ਹੈ ਜਦੋਂ ਤੱਕ ਇਹਦਾ ਬ੍ਰੇਨ ਨਹੀਂ ਕੰਮ ਕਰਦਾ ਮਤਲਬ ਰਿਮੋਟ ਨਹੀਂ ਕੰਮ ਕਰਦਾ ਮੈਂ ਤੇ ਮੈਂ ਸ਼ੁਕਰਗੁਜ਼ਾਰ ਆ ਮੇਰੀ 뮤직 ਇੰਡਸਟਰੀ ਦਾ ਪਿੱਛੇ ਚਾਹੇ ਫਲੱਡਾਂ ਦੇ ਵਿੱਚ ਵੀ ਸਾਰਿਆਂ ਨੇ ਹੈਲਪ ਕੀਤੀ ਡੈਲੀ ਬਾਈ ਉੱਥੇ ਬਾਈ ਐਮੀ ਵਿਰਕ ਕਨਵਰ ਗਰੇਵਾਰ ਜਸ ਬਾਜਵਾ ਕੁਲਵਿੰਦਰ ਵਿੱਲਾ ਗਲਵ ਬੜੈਚ ਔਰ ਨਿਸ਼ੋਨ ਪੁੱਲਰ ਜਸਵੀਰਪਾਲ ਭਾਜੀ ਜਸ ਰੈਕਡ ਦੇ ਓਨਰ ਨੇ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੁਖਦਰਸ਼ਨ ਮੈਂ ਆਪਾਂ ਦਿਨ ਰਾਤ ਬਾਈ ਉੱਥੇ 8-10 ਦਿਨ ਸੁੱਤੇ ਨਹੀਂ ਹੂੰ ਹੂੰ ਡੇਲੀ ਸਾਡੀ ਆਪਾਂ ਮੀਟਿੰਗ ਹੁੰਦੀ ਸੀ ਤੇ ਡਾਕਟਰ ਦੇ ਨਾਲ ਵੀ ਮੀਟਿੰਗ ਹੁੰਦੀ ਸੀ ਤੇ ਮੈਂ ਆਪਣੇ ਲੈਵਲ ਤੇ ਐਮੀ ਬਾਈ ਨੇ ਸਾਰੇ ਕਲਾਕਾਰਾਂ ਨੇ ਕਿਉਂਕਿ ਸਾਡੇ ਲਿੰਕ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਆਪਾਂ ਪੀਜੀਆਈ ਦੇ ਡਾਕਟਰ ਵੀ ਵੇਦਾਂਤਾ ਦੇ ਡਾਕਟਰ ਵੀ ਅਮਰੀਕਾ ਦੇ ਡਾਕਟਰ ਵੀ ਇੰਗਲੈਂਡ ਦੇ ਡਾਕਟਰ ਵੀ ਪੀਡੀਐਫ ਫਾਈਲਾਂ ਸਾਡੇ ਸਾਰਿਆਂ ਦੇ ਮੋਬਾਈਲ 'ਚ ਨੇ ਹਰ ਇੱਕ ਕੰਟਰੀ ਦੇ ਬੈਸਟ ਜਿਹੜੇ ਡਾਕਟਰ ਹੈ ਟੌਪ ਦੇ ਆਪਣੀ ਇਹ ਵੀ ਆਫਰ ਕਰਦਾ ਸੀ ਚਾਹੇ ਉਹ ਸਾਨੂੰ ਪੇਡ ਸਲਾਹ ਦੇ ਦੇਣ ਆਪਣੀ ਹੈਨਾ ਪਰ ਸਾਡੇ ਲਿੰਕਸ ਕਰਕੇ ਸਾਰੇ ਡਾਕਟਰਾਂ ਨੇ ਆਪਣੀ ਬੈਸਟ ਸਲਾਹ ਦਿੱਤੀ ਹੈ ਬੈਸਟ ਐਫਰਟ ਕੀਤੇ ਹੈ ਆਪਣੀ 뮤직 ਇੰਡਸਟਰੀ ਦਾ ਸਾਰੇ ਕਲਾਕਾਰਾਂ ਦਾ ਮੈਂ ਧੰਨਵਾਦ ਕਰਦਾ ਪਰ ਭਾਈ ਹਾਲਾਤ ਬੜੇ ਕ੍ਰਿਟੀਕਲ ਸੀ ਜਿਹੜੇ ਪਹਿਲੇ 2 ਘੰਟੇ ਹੁੰਦੇ ਆ ਉਹਨੂੰ ਗੋਲਡਨ ਆਵਰ ਕਿਹਾ ਜਾਂਦਾ ਕਿਸੇ ਵੀ ਘਟਨਾ ਜਦੋਂ ਕੋਈ ਵੀ ਘਟਨਾ ਚੱਲਦੀ ਹੈ ਤਾਂ ਉਹ 3.5 ਤੋਂ 4 ਘੰਟੇ ਦਾ ਅਪ੍ਰੋਕਸੀਮੇਟਲੀ ਸਮਾਂ ਸੀਗਾ ਜਦੋਂ ਪੌਣੇ 9 ਵਜੇ ਵਾਪਰਦਾ ਪੌਣੇ 2 ਵਜੇ ਪਹੁੰਚਿਆ ਜਾਂਦਾ ਹੈ ਤਾਂ ਉਹ ਕੀ ਡਾਕਟਰ ਨੇ ਦੱਸਿਆ ਕਿ ਉਹ ਸਮਾਂ ਕ੍ਰੂਸ਼ਲ ਸੀਗਾ ਉਦੋਂ ਕੰਟਰੋਲ ਕੀਤਾ ਜਾ ਸਕਦਾ ਸੀ ਜੇ ਸਮੇਂ ਸਿਰ ਪਹੁੰਚਦੇ ਇਹ ਹਾਂਜੀ 4.5 ਘੰਟੇ ਹੁੰਦੇ ਆ ਜਿਹਨੂੰ ਆ 골ਡਨ ਪੀਰੀਅਡ ਕਹਿੰਦੇ ਆ ਜਦੋਂ ਬਾਈ ਦਾ ਐਕਸੀਡੈਂਟ ਹੋਇਆ ਉਹ ਸੁਖਦਰਸ਼ਨ ਮੇਰੇ ਹੁਣਾ ਨੇ ਉਹਨਾਂ ਨੂੰ ਚੱਕਿਆ ਉਹਨਾਂ ਦੀ ਬੋਡੀ ਬਿਲਕੁਲ ਨਾਰਮਲ ਲੱਗ ਰਹੀ ਸੀ ਕੋਈ ਬਲੱਡ ਲੀਕੇਜ ਨਹੀਂ ਹੈਨਾ ਉਹਨਾਂ ਉਹ ਨਾਰਮਲ ਬੋਡੀ ਦਾ ਪਤਾ ਨਹੀਂ ਲੱਗਦਾ ਵੀ ਇਹਨੂੰ ਝੋਟ ਕਿੱਥੇ ਲੱਗੀ ਆ ਉਹਨਾਂ ਨੇ ਫਟਾਫਟ ਚੱਕੇ ਉਹ ਜਿਹੜਾ ਲੋਕਲ ਹਸਪੀਟਲ ਸੀਗਾ ਮਤਲਬ ਪੰਜ ਕੁਲੇ ਵੀ ਪਤਾ ਨਹੀਂ ਲੱਗਾ ਕਿ ਗਰਦਨ ਨੂੰ ਐਡੀ ਵੱਡੀ ਪ੍ਰੋਬਲਮ ਆ ਨਹੀਂ ਨਹੀਂ ਬੋਡੀ ਨਾਰਮਲ ਸੀ ਥੱਲੇ ਉਹਨਾਂ ਨੇ ਜਿਹੜਾ ਬਾਈਕ ਵਾਲਾ ਸੂਟ ਪਾਇਆ ਸੀਗਾ ਉੱਤੇ ਹੈਲਮਟ ਪਾਇਆ ਸੀ ਬਹੁਤ ਮਹਿੰਗਾ ਉਹਦੇ ਕਰਕੇ ਜਿਹੜੀ ਗਰਦਨ ਸੀ ਸਿਰਫ ਗਰਦਨ ਫਲੈਕਸੀਬਲ ਸੀ ਸਾਰੀ ਬੋਡੀ ਟਾਈਟ ਸੀ ਜਿਹਦੇ ਕਰਕੇ ਗਰਦਨ ਫਲੈਕਸੀਬਲ ਹੋਣ ਕਰਕੇ ਜਦੋਂ ਆਵਾਰਾ ਪਸ਼ੂ ਉਹਦੇ ਨਾਲ ਟਕਰਾਇਆ ਫਿਰ ਉਸ ਤੋਂ ਬਾਅਦ ਬੋਡੀ ਜਿਹੜੀ ਗੱਡੀ ਨੂੰ ਤੇ ਜ਼ਮੀਨ ਨੂੰ ਲੱਗੀ ਹੈ ਜ਼ੋਰ ਦੀ ਫਿਰ ਨਜ਼ਰ ਨਹੀਂ ਆ ਰਿਹਾ ਸੀ ਵੀ ਇਹਨੂੰ ਸੱਟ ਕਿੱਥੇ ਲੱਗੀ ਹੈ ਉਹ ਬੇਹੋਸ਼ ਹੋ ਗਏ ਸੀ ਉਹਨਾਂ ਨੇ ਆਪਣੇ ਬੈਸਟ ਐਫਰਟ ਕੀਤੇ ਉਸ ਤੋਂ ਬਾਅਦ ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਆ ਉਸ ਹਸਪੀਟਲ ਨੇ ਕਹਿ ਗਿਆ ਕਿ ਸਪੋਰਟ ਨਹੀਂ ਦਿੱਤੀ ਉਹਨਾਂ ਨੇ ਨੈਕ ਨੂੰ ਸਪੋਰਟ ਦਿੱਤੀ ਹੈ ਤੁਸੀਂ ਫੋਟੋ ਦੇਖੀ ਹੋਣੀ ਹੈ ਗਰਦਨ ਤੇ ਕਾਲਰ ਬੋਨ ਲੱਗੀ ਹੋਈ ਹਾਂਜੀ ਉਹਨਾਂ ਨੂੰ ਨੈਕ ਸਪੋਰਟ ਉਹਨਾਂ ਨੇ ਦਿੱਤੀ ਹੈ ਔਰ ਬਾਕੀ ਟਾਈਮ ਥੋੜਾ ਜਿਹਾ 3-4 ਘੰਟੇ ਲੱਗੇ ਜਦੋਂ ਤੱਕ 40 ਤੱਕ ਪਹੁੰਚੇ ਆ ਜੇ ਕਿਤੇ ਐਟ ਵਾਂਸ ਕੋਈ ਇਦਾਂ ਦਾ ਹਸਪੀਟਲ ਲੱਗੇ ਹੁੰਦਾ ਫਰਕ ਤਾਂ ਪੈਂਦਾ ਬਾਈ ਫਰਕ ਤਾਂ ਪੈਂਦਾ ਰੇਸ਼ਮ ਜੀ ਮੈਂ ਬੋਲ ਜੀ ਅਗਰ ਗੱਲ ਕਰੀਏ ਜੇਕਰ ਅਗਰ ਉਹ ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ 3-4 ਦਿਨ ਤੋਂ ਕਿ ਲੱਗਦਾ ਸੀਗਾ ਤੁਹਾਨੂੰ ਕਿ ਬੋਡੀ ਉਹਨਾਂ ਦੀ ਵਰਕ ਕਰ ਰਹੀ ਹੈ ਜਾਂ ਫਿਰ ਇਦਾਂ ਤਾਂ ਕੋਈ ਇਨਸੀਡੈਂਟ ਹੋ ਸਕਦਾ ਉਹਨਾਂ ਨੂੰ ਜਦੋਂ ਸਟਾਰਟਿੰਗ ਦੇ ਵਿੱਚ ਪਹਿਲੇ ਦਿਨ ਉਹਨਾਂ ਨੂੰ ਲੈ ਕੇ ਆਇਆ ਗਿਆ ਉਦੋਂ ਡਾਕਟਰਾਂ ਨੇ ਕਿਹਾ ਵੀ ਨੁਕਸਾਨ ਕਾਫੀ ਜ਼ਿਆਦਾ ਹੈ ਵੀ ਪਹਿਲੇ ਜਿਹੜੇ 12 ਘੰਟੇ ਆ ਇਹ ਕ੍ਰਿਟੀਕਲ ਨੇ ਚਲੋ ਆਪਾਂ ਨੇ ਅਰਦਾਸਾਂ ਕੀਤੀਆਂ ਸਾਰਿਆਂ ਨੇ 12 ਘੰਟੇ ਤੋਂ ਬਾਅਦ ਕੀ ਹੋਇਆ ਜਿਹੜਾ ਵੈਂਟੀਲੇਟਰ ਹੈ ਆਕਸੀਜਨ ਦੀ ਸਪੋਰਟ ਸਿਰਫ 70% ਦੀ ਜ਼ਰੂਰਤ ਪੈ ਰਹੀ ਸੀ ਸੌਰੀ 30% ਤੇ ਬਾਡੀ ਆਫ ਸਾਲ ਲੈਣ ਲੱਗੀ ਸੀ ਜਦੋਂ ਪਹਿਲੇ ਦਿਨ ਮੈਂ ਤੁਹਾਨੂੰ ਦੱਸਿਆ ਸੀ ਅੱਜ ਕੀ ਡਿਸਕਵਰੀ ਅਬਾਊਟ ਰਿਕਵਰੀ ਉਦੋਂ ਸਾਨੂੰ ਸਾਈਨ ਇਦਾਂ ਦੇ ਆਏ ਕਿ ਹੁਣ ਬਾਈ ਹੌਲੀ ਹੌਲੀ ਰਿਕਵਰ ਕਰੋਗੇ ਉਸ ਤੋਂ ਬਾਅਦ ਡਾਕਟਰਾਂ ਨੇ ਕਹਿ ਸੀਗਾ ਅਗਲੇ 72 ਘੰਟੇ ਜੇ ਕੱਢਦਾ ਤਾਂ ਸ਼ਾਇਦ ਕੁਝ ਹੋ ਸਕਦਾ ਉਸ ਤੋਂ ਬਾਅਦ ਸਾਨੂੰ ਜਿਗਾ ਵੀ ਰਿਕਵਰੀ ਹੋਏਗੀ ਪਰ ਉਸ ਤੋਂ ਬਾਅਦ ਜ਼ੀਰੋ ਰਿਕਵਰੀ ਆਈ ਬਾਕੀ ਆਰਗਨ ਵੀ ਕੰਮ ਕਰਨਾ ਛੱਡ ਰਹੇ ਸੀ ਹੌਲੀ ਹੌਲੀ ਫਿਰ ਇਹਦਾ ਮਤਲਬ ਉਹਨਾਂ ਦੀ ਜਿਹੜੀ ਬੀਅਰਡ ਹੈ ਉਹ ਵੀ ਗਰੋ ਕਰ ਰਹੀ ਸੀ ਸਾਨੂੰ ਲੱਗਦਾ ਸੀ ਜੇ ਬੀਅਰਡ ਗਰੋ ਕਰ ਰਹੀ ਹੈ ਇਟ ਮੀਨਸ ਬਾਡੀ ਥਲੜੀ ਠੀਕ ਹੈ ਉਹਨਾਂ ਦੀ ਕਿਡਨੀਜ਼ ਕੰਮ ਕਰ ਰਹੀਆਂ ਸੀ ਯੂਰਿਨ ਪਾਸ ਹੋ ਰਿਹਾ ਸੀਗਾ ਪਰ ਮੇਨ ਐਸ ਪਰ ਡਾਕਟਰਸ ਉਹਨਾਂ ਨੇ ਕਿਹਾ ਵੀ ਜਦੋਂ ਤੱਕ ਇਹਦਾ ਦਿਮਾਗ ਨਹੀਂ ਪੂਰਾ ਕੰਮ ਕਰਦਾ ਆਪਾਂ ਜਿੱਦਾਂ ਫਸਲੀਆਂ ਵੀ ਡੈਮੇਜ ਗਈਆਂ ਹੁੰਦੀਆਂ ਹਮਮ ਇਹਦਾ ਗਰਦਨ ਸਪਾਇਨ ਤੇ ਡਾਕਟਰ ਨੂੰ ਇਹਦਾ ਆਪਰੇਸ਼ਨ ਦੀ ਲੋੜ ਸੀ ਆਪਰੇਸ਼ਨ ਡਾਕਟਰ ਕਹਿੰਦੇ ਸੀ ਆਪਾਂ ਤਾਂ ਨਹੀਂ ਕਰ ਸਕਦੇ ਆ ਜੀ ਇਹਦਾ ਬ੍ਰੇਨ ਕੰਮ ਕਰਦਾ ਤੇ ਬ੍ਰੇਨ ਵੱਲੋਂ ਕੋਈ ਸਪੋਟ ਆਈ ਨਹੀਂ ਫਿਰ ਐਂਡ 'ਚ ਹੋੜੀ-ਹੋੜੀ ਆ ਕੇ ਜਿਹੜੇ ਆਰਗਨ ਆ ਉਹਦੇ ਬਾਕੀ ਥੱਲੇ ਆ ਗਏ ਜੀ ਰੇਸ਼ਮ ਬਾਈ ਤੁਸੀਂ ਕਿਹਾ ਸੀ ਕਿ ਬਾਹਰਲੇ ਡਾਕਟਰ ਨਾਲ ਵੀ ਕਨਸਰਨ ਕੀਤਾ ਸੀ ਉਹਨਾਂ ਨੇ ਕੀ ਦੱਸਿਆ ਕੀ ਕਿਤੇ ਵੀ ਇਸ ਚੀਜ਼ ਦਾ ਇਲਾਜ ਹੈ ਨਹੀਂ ਸੀ ਭੁੱਖ ਦੇ ਵਿੱਚ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਉਹ ਡਾਕਟਰਸ ਦੀ ਸਲਾਹ ਕੀ ਸੀ ਕਿਉਂਕਿ ਉਹਨਾਂ ਨੇ ਜ਼ਾਹਿਰ ਜੀ ਗੱਲ ਹੈ ਕਿ ਉਹਨਾਂ ਕੋਲੇ ਪਹੁੰਚਾ ਹੋਣਾ ਸਾਰਾ ਕੁਝ ਜੋ ਕਰ ਦਿੰਦਾ ਵੀ ਨੁਕਸਾਨ ਹੋਇਆ ਹਾਂਜੀ ਉਹਨਾਂ ਨੇ ਇਹ ਹੀ ਕਿਹਾ ਸੀਗਾ ਕਿ ਇੱਕ ਤਾਂ ਜੇ ਨਾਲ ਦੀ ਨਾਲ سپورਟ ਮਿਲ ਜੇ ਘੰਟੇ ਦੋ ਘੰਟੇ ਦੇ ਅੰਦਰ ਪ੍ਰੋਪਰ ਹਰ ਇੱਕ ਤਰੀਕੇ ਦੀ ਵੈਂਟੀਲੇਟਰ ਤੋਂ ਲੈ ਕੇ ਆਪਰੇਸ਼ਨ ਇਹ ਚਾਂਸੇਸ ਜ਼ਿਆਦਾ ਚੀਕ ਤੇ ਰਾਈਟ ਨਾ ਹੋਗਾ ਜਿਹੜਾ ਡੈਮੇਜ ਹੈ ਉਹ ਬਹੁਤ ਜ਼ਿਆਦਾ ਬਣ ਗਿਆ ਉਹਨਾਂ ਨੇ ਅਮਰੀਕਾ ਚ ਇੱਕ ਦੋ ਐਗਜ਼ਾਮਪਲ ਵੀ ਦਿੱਤੇ ਗੁੰਡਾ ਦਲਵੀਰ ਸੰਧੂ ਹੈ ਮੇਰਾ ਫਰੈਂਡ ਹੈ ਉਹ ਉਹ ਹਾਰਡ ਦਾ ਡਾਕਟਰ ਹੈ ਕੈਲਿਫੋਰਨੀਆ ਦੇ ਵਿੱਚ ਉਹਨੇ ਅੱਗੇ ਜਿਹੜੇ ਬੈਸਟ ਨਿਊਰੋ ਤੇ ਰੇਡੀਓਲੋਜੀਸਟ ਅਮਰੀਕਾ ਦੇ ਉਹਨਾਂ ਨਾਲ ਡਿਸਕਸ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਇਸ ਕੇਸ ਦੇ ਵਿੱਚ ਜੇ ਉਹ ਠੀਕ ਵੀ ਹੁੰਦਾ ਤਾਂ ਹੋ ਸਕਦਾ ਹੈ ਕੋਈ ਇਹਨੂੰ ਪ੍ਰੋਬਲਮ ਰਹੇ ਆ ساری ਉਮਰ ਬੈੱਡ ਤੇ ਹੀ ਪਿਆ ਰਹੇ ਬ੍ਰੇਨ ਕੰਮ ਨਾ ਕਰੇ ਤਾਂ ਉਹਨਾਂ ਨੇ 5-10% ਹੀ ਚਾਂਸ ਦਿੱਤੇ ਸੀ ਹੂੰ ਅੱਛਾ ਆਖਰੀ ਇਹ ਕਿ ਬੱਚੇ ਜਾਂਦੇ ਸੀ ਜਦੋਂ ਜਗੰਦਾ ਜੀ ਕੋਲ ਤਾਂ ਇੱਕ ਮੈਂ ਸੁਣ ਰਿਹਾ ਸੀ ਤੁਹਾਡਾ ਕਿ ਕਹਿੰਦੇ ਕੋਈ ਡਰਾਇੰਗ ਵਗੈਰਾ ਬਣਾ ਕੇ ਲੈ ਕੇ ਜਾਂਦੀ ਸੀ ਬੱਚੀ ਜਿਹੜੀ ਉਹਨੂੰ ਦਿੱਤੀ ਆ ਉੱਥੇ ਗੱਲਬਾਤ ਹੁੰਦੀ ਸੀ ਹਾਂਜੀ ਉਹਨਾਂ ਦੀ ਬੇਟੀ ਨੇ ਲੈ ਕੇ ਜਾਂਦੀ ਚ ਕੀ ਕੁਛ ਕਿ ਪਪਾ ਕੀ ਬਾਰੇ ਚੀਟਰ ਹੈ ਨਾ ਪਪਾ ਤੁਸੀਂ ਉੱਠਦੇ ਪਪਾ ਤੁਸੀਂ ਧੋਖਾ ਕਰ ਰਹੇ ਉਹ ਤਾਂ ਦੇਖ ਕੇ ਡਾਕਟਰ ਵੀ ਰੋਣ ਲੱਗ ਪੈਂਦਾ ਡਾਕਟਰ ਵੀ ਰੋਂਦਾ ਸੀ ਆ ਵੀ ਮੈਂ ਇਸ ਬੱਚੀ ਨੂੰ ਕੀ ਜਵਾਬ ਦੇ ਆ ਇਹ ਆਪਾਂ ਕੀ ਕਰੀਏ ਮੈਂ ਹੁੰਦਾ ਸੀ ਬਾਈ ਐਮ ਵੀਰ ਕਿ ਜਸ ਬਾਜਵਾ ਕੁਲਵਿੰਦਰ ਬਿੱਲਾ ਨਿਸ਼ੋਨ ਵੀਰਾ ਸਾਨੂੰ ਜਸਵੀਰ ਪਾਲ ਸਾਡਾ ਦਿਲ ਰੋਂਦਾ ਸੀ ਯਾਰ ਕੀ ਕਰੀਏ ਅੱਜ ਲਈ ਮੇਰਾ ਦਿਲ ਕਿਤਾਬੀ ਆ ਕੋਈ ਅੰਗ ਲੈਣਾ ਮੇਰਾ ਲੈ ਲਓ ਅਰਦਾਸਾਂ ਨਿਕਲਦੀਆਂ ਸੀ ਜੱਤੇ ਪਾਛੇ ਯਾਰ ਸਾਡੀ ਕਟਾ ਵਾਦਾ ਕਰ ਲੈ 5-7 ਸਾਲ ਉਮਰ ਦਾ ਹੈ ਨਾ ਪਰ ਕੋਈ ਕੰਮ ਨਹੀਂ